ਇਹ ਕਹਿੰਦੇ ਸੀ ਨਾ, ਅੱਜ ਵੀ ਸਾਡੇ ਕੋਲ ਵੀਡੀਓ ਪਈਆਂ, ਅੱਗੇ ਵਾਲਾ ਟਾਈਮ ਤਾਂ ਹੋ ਰਿਹਾ ਨਹੀਂ। ਕਾਲਾ ਧਨ ਲੈ ਕੇ ਆਉਂਗਾ, 15-15 ਲੱਖ ਹਰੇਕ ਕੇ ਖਾਤੇ ਮੇਂ ਡਾਲੂੰਗਾ। ਅੱਜ 15 ਲੱਖ ਰੁਪਇਆ ਘਟ ਕੇ 5 ਕਿਲੋ ਰਾਸ਼ਨ ਤੇ ਆ ਗਿਆ। ਯਾਰ, ਅਸੀਂ ਭਿਖਾਰੀ ਹਾਂ? ਉਹ ਬਿੱਟੂ ਵਰਗਾ ਦੋ ਕੌੜੀ ਦਾ ਬੰਦਾ ਜਿਹੜਾ ਰਾਤ ਨੂੰ ਪਾਰਟੀ ਹੋਰ ਚ ਸੌਂਦਾ, ਦਿਨ ਚੜ੍ਹਦੇ ਨੂੰ ਹੋਰ ਚ ਸੌਂਦਾ। ਅਸੀਂ congress ਦੇ ਨੁਮਾਇੰਦੇ ਨੂੰ ਵੀ ਸਵਾਲ ਕਰਦੇ ਹਾਂ ਕਿ 2006 ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਆਈ ਸੀ, ਤੁਸੀਂ 2014 ਤੱਕ ਉਹ ਕਿਉਂ ਨਹੀਂ ਲਾਗੂ ਕੀਤੀ?
ਹਾਂਜੀ ਪਿਆਰੇ ਦਰਸ਼ਕੋ, ਅੱਜ ਅਸੀਂ ਜਿਹੜੀ ਖਬਰ ਤੁਹਾਨੂੰ ਦਿਖਾ ਰਹੇ ਹਾਂ, bjp ਦਾ ਵਿਰੋਧ ਜਿੱਥੇ ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ। ਅੱਜ ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਅੱਜ ਫੇਰ ਕਿਸਾਨਾਂ ਵੱਲੋਂ bjp ਦੇ ਦਫ਼ਤਰ ਦਾ ਘਿਰਾਓ ਕਰਨ ਵਾਸਤੇ ਪੂਰੇ ਕਿਸਾਨ ਜਥੇਬੰਦੀ ਸ਼ੇਰੇ ਪੰਜਾਬ ਇੱਥੇ ਪਹੁੰਚੇ ਹੋਏ ਨੇ ਤੇ ਪੁਲਿਸ ਵੱਲੋਂ ਵੀ ਸਖਤ ਪਹਿਰਾ ਜਿਹੜਾ ਲਗਾਇਆ ਹੋਇਆ ਹੈ ਤੇ ਜਦੋਂ ਵੀ ਕਿਸਾਨਾਂ ਦਾ ਕਿਤੇ ਵੀ ਉਹਦੇ ਝੰਡਾ ਦਿਖਾਈ ਦਿੰਦਾ ਤਾਂ ਪੁਲਿਸ ਵਾਲੇ ਤਾਂ ਆਟੋਮੈਟਿਕ ਪਹੁੰਚ ਹੀ ਜਾਂਦੇ ਨੇ। ਤੇ ਮੈਂ ਵੀ ਸਵੇਰੇ ਜਦੋਂ ਆਇਆ ਤਾਂ ਮੈਂ ਜੇ ਦੇਖਿਆ ਤੇ ਰੱਸੇ ਨਾਲ ਬਿਲਕੁਲ ਬੰਦ ਕੀਤੇ ਹੋਏ ਸੀਗੇ ਰੋਡ। ਮੈਂ ਪੁੱਛਿਆ ਵੀ ਅੱਜ ਇੱਥੇ ਕਿਉਂ ਤੁਸੀਂ ਰੋਡ ਕਿਉਂ ਬੰਦ ਕੀਤੇ ਹੋਏ ਆ? ਤੇ ਪੁਲਿਸ ਵਾਲਿਆਂ ਦਾ ਕਹਿਣਾ ਸੀਗਾ, ਮੈਂ ਕਿਹਾ ਵੀ ਰੈਲੀ ਦਾ ਰਾਤੀ ਜਿਹੜੀ ਹੋਲੀ bjp ਦੀ ਬਹੁਤ ਵੱਡੀ ਰੈਲੀ ਜਿਹੜੀ ਸੀਗੀ ਤੇ ਹੁਣ ਕਿਹੜੀ ਰੈਲੀ ਦੁਬਾਰੇ ਹੋਣ ਲੱਗੀ ਹੈ? ਕਹਿੰਦੇ ਨਹੀਂ ਜੀ, ਵੀ ਕਿਸਾਨ ਆਏ ਹੋਏ ਆ। ਤੇ ਆਹ ਕਿਸਾਨ ਜਿਹੜੇ ਸਾਡੇ ਸਾਹਮਣੇ ਖੜੇ ਆ, ਜਿਹੜੇ ਕਿ ਵਿਰੋਧ ਕਰਨ ਵਾਸਤੇ ਇੱਥੇ ਪਹੁੰਚੇ ਸੀਗੇ। ਹਾਂਜੀ ਬਾਈ ਜੀ, ਅੱਜ ਤੁਸੀਂ ਇੱਥੇ ਪਹੁੰਚੇ ਆ, ਪਰ ਰੈਲੀ ਤਾਂ ਰਾਤੀ ਹੋਲੀ, ਰਾਤੀ ਕਿਉਂ ਨਹੀਂ ਆਏ ਆ?
ਦੇਖੋ, ਰਾਤੀ ਸਾਨੂੰ ਪਹਿਲਾਂ ਤਾਂ ਪਤਾ ਨਹੀਂ ਲੱਗਿਆ ਜੀ ਵੀ ਇਹ ਕੋਈ ਪ੍ਰੋਗਰਾਮ ਹੈ। ਦੂਜਾ ਬੱਗਾ ਸਾਹਿਬ, ਮੈਂ ਇੱਕ ਗੱਲ ਕਰ ਦਵਾਂ, ਅਸੀਂ ਵਿਰੋਧ ਨਹੀਂ ਕਰਦੇ, ਕਿਉਂਕਿ ਬਹੁਤ ਵੀਰ ਸਾਡੇ bjp ਵਾਲੇ ਵੀ ਕਹਿੰਦੇ ਸਾਡਾ ਵਿਰੋਧ ਕਰਦੇ। ਨਹੀਂ, ਇਹ ਗਲਤ ਆ ਉਹਨਾਂ ਦਾ। ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਆਉਂਦੇ।
ਅੱਛਾ, ਸਵਾਲ ਆਪਾਂ ਕਹਿਣ ਦਾ ਮਤਲਬ ਹੈ ਵੀ ਮੈਂ ਵੀ ਆਪਣਾ ਸਵਾਲ ਬਦਲਾਂ ਵੀ ਵਿਰੋਧ ਨਹੀਂ ਕਹਾ, ਸਵਾਲ ਕਰਨ ਵਾਸਤੇ ਆਏ ਆ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ, ਅਸੀਂ ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਆਉਂਦੇ ਹਾਂ ਵੀ ਭਾਈ ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਇਹ ਪੁੱਛਦੇ ਵੀ ਅਸੀਂ ਕਿਆ ਹਿੰਦੁਸਤਾਨ ਦੇ ਨੁਮਾਇੰਦੇ ਹੈਗੇ?
ਬਿਲਕੁਲ।
ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਉੱਤਰਾਖੰਡ ਵਾਲੇ, ਤਾਮਿਲਨਾਡੂ, ਕਰਨਾਟਕਾ ਵਾਲੇ, ਕਿਆ ਹਿੰਦੁਸਤਾਨ ਦੇ ਅਸੀਂ ਵਾਸੀ ਹੈਗੇ? ਇਕੱਲੇ ਪੰਜਾਬ ਦੀ ਮੈਂ ਗੱਲ ਕਰਦਾ, ਪੂਰੇ ਦੇਸ਼ ਦੀ ਗੱਲ ਕਰੀ, ਕਿਉਂਕਿ ਜਦੋਂ ਉੱਤਰਾਖੰਡ, ਤਾਮਿਲਨਾਡੂ ਵਾਲੇ ਵੀਰ ਸਾਡੇ ਚੱਲਦੇ ਆ ਦਿੱਲੀ ਨੂੰ, ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਠੋਕ ਦਿੱਤਾ ਜਾਂਦਾ। ਜਦੋਂ ਪੰਜਾਬ ਵਾਲੇ ਚੱਲਦੇ ਆ, ਉਹਨਾਂ ਦੇ ਮੂਹਰੇ ਕਿੱਲਾਂ ਲਾਈਆਂ ਜਾਂਦੀਆਂ, ਵੱਡੇ ਵੱਡੇ ਬੈਰੀਕੇਡ ਲਾ ਦਿੱਤੇ ਜਾਂਦੇ ਆ ਤੇ ਉੱਤੋਂ ਗੋਲੀ ਚਲਾ ਕੇ ਤੇ ਅੱਥਰੂ ਗੈਸ ਦੇ ਗੋਲੇ ਛੱਡ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ। ਤਾਂ ਅਸੀਂ ਇਹਨਾਂ ਨੂੰ ਇਹ ਸਵਾਲ ਪੁੱਛਣ ਬਹੁਤ ਆਉਂਦੇ ਆ। ਅਸੀਂ ਹਰੇਕ bjp ਦੇ ਲੀਡਰ ਨੂੰ ਇਹੀ ਸਵਾਲ ਪੁੱਛੀਦਾ, ਪਹਿਲਾਂ ਸਾਨੂੰ ਦੱਸੋ ਵੀ ਕਿਆ ਅਸੀਂ ਇਸ ਦੇਸ਼ ਦੇ ਵਾਸੀ ਹੈਗੇ? ਸਾਨੂੰ ਤੁਸੀਂ ਮੰਨਦੇ? ਜੇ ਮੰਨਦੇ ਆ ਫਿਰ ਸਾਡੇ ਸਵਾਲ ਦਾ ਜਵਾਬ ਦਿਓ। ਸਵਾਲ ਦਾ ਜਵਾਬ ਸਭ ਤੋਂ ਪਹਿਲਾਂ ਸਾਡਾ ਇਹ ਹੁੰਦਾ ਵੀ ਜਦੋਂ ਰੋਸ ਮੁਜ਼ਾਹਰਾ ਇਹਨਾਂ ਨੇ ਵੀ ਕੀਤਾ 2014 'ਚ, ਇੱਕ ਚੂੜੀਆਂ ਵਾਲੀ ਬੀਬੀ ਨੂੰ ਤੁਸੀਂ ਜਾਣਦੇ ਹੋ ਜਿਹੜੀ ਚੂੜੀਆਂ ਦਿਖਾਇਆ ਕਰਦੀ ਸੀ, ਤੇ ਮੋਦੀ ਸਾਹਿਬ ਵੀ ਕਿਹਾ ਕਰਦੇ ਕਿ ਮੈਨੂੰ ਲੈ ਕੇ ਆਓ ਸੱਤਾ 'ਚ, ਮੈਂ MSP guarantee ਲੈ ਕੇ ਆਉਂਗਾ। ਇਹ ਕਹਿੰਦੇ ਸੀ ਨਾ, ਅੱਜ ਵੀ ਸਾਡੇ ਕੋਲ ਵੀਡੀਓ ਪਈਆਂ, ਅੱਗੇ ਵਾਲਾ ਟਾਈਮ ਤਾਂ ਹੋ ਰਿਹਾ ਨਹੀਂ। ਕਾਲਾ ਧਨ ਲੈ ਕੇ ਆਉਂਗਾ, 15-15 ਲੱਖ ਹਰੇਕ ਕੇ ਖਾਤੇ ਮੇਂ ਡਾਲੂੰਗਾ। ਅੱਜ 15 ਲੱਖ ਰੁਪਇਆ ਘਟ ਕੇ 5 ਕਿਲੋ ਰਾਸ਼ਨ ਤੇ ਆ ਗਿਆ। ਯਾਰ, ਅਸੀਂ ਭਿਖਾਰੀ ਹਾਂ? ਸਭ ਤੋਂ ਪਹਿਲਾਂ ਸਵਾਲ ਤਾਂ ਇਹ ਉੱਠਦਾ ਵੀ ਅਸੀਂ ਭਿਖਾਰੀ ਹਾਂ, ਅਸੀਂ ਉਹਨਾਂ ਨੂੰ ਪੁੱਛਣ ਆਉਂਦੇ। ਇਹ ਕਹਿੰਦਾ, ਦੂਜਾ ਕਹਿੰਦਾ ਮੈਂ 6000 ਰੁਪਇਆ ਕਿਸਾਨਾਂ ਦੇ ਖਾਤੇ 'ਚ ਪਾਤਾ, ਸਾਡੇ ਕੋਲ ਕੋਈ ਅਹਿਸਾਨ ਕਰਤਾ? ਅਸੀਂ ਕਦੋਂ ਮੰਗਿਆ ਵੀ ਸਾਨੂੰ 6000 ਦਿਓ? ਅਸੀਂ ਕਿਹਾ ਵੀ ਸਾਡੀ ਉਪਜ ਦਾ ਸਾਨੂੰ ਸਹੀ ਰੇਟ ਦਿਓ।
ਜਿਵੇਂ ਝੋਨੇ ਆ, ਅੱਜ ਜੇ ਝੋਨੇ ਦਾ ਪੂਰਾ ਖਰਚਾ ਲਾਈਏ, ਪਹਿਲੀ ਗੱਲ ਤਾਂ ਮੈਂ ਇੱਕ ਸਪਸ਼ਟ ਕਰ ਦਵਾਂ, ਝੋਨਾ ਸਾਡੀ ਉਪਜ ਨਹੀਂ, ਸਾਡੇ ਤੇ ਥੋਪੀ ਗਈ ਇੰਦਰਾ ਗਾਂਧੀ ਵੱਲੋਂ ਉਸ ਟਾਈਮ। ਹਰੀ ਕ੍ਰਾਂਤੀ ਲੈ ਕੇ ਆਓ, ਦੇਸ਼ ਨੂੰ ਬਚਾਓ, ਕਟੋਰਾ ਲੈ ਕੇ ਆਈ। ਪ੍ਰਧਾਨ ਮੰਤਰੀ ਕੋਈ ਹੋਵੇ, ਬਦਲਦੇ ਰਹਿਣੀਆਂ ਸਰਕਾਰਾਂ, ਪਰ ਜਦੋਂ ਉਹ ਕੁਰਸੀ ਤੇ ਬੈਠ ਜਾਂਦਾ ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ। ਉਹਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰਨੀ ਚਾਹੀਦੀ, ਨਾ ਕਿ ਪਾਰਟੀ ਬਾਜੀ ਦੀ। ਤੇ ਜਦੋਂ ਅਸੀਂ ਇਹ ਸਵਾਲ ਕਰਦੇ ਹਾਂ ਉਹਨਾਂ ਨੂੰ ਵੀ ਭਾਈ ਸਾਨੂੰ ਝੋਨੇ ਚੋਂ ਬਾਹਰ ਕੱਢੋ, ਸਾਨੂੰ ਮੂੰਗੀ ਦੇ MSP ਦਿਓ, ਸਾਡੇ ਗੰਨੇ ਦਾ ਰੇਟ ਦਿਓ, ਸਾਨੂੰ ਆਪਣਾ ਹੋਰ ਮਾਹ ਤੇ ਦਿਓ, ਸਾਡੀ ਮੱਕੀ ਹੈ, ਕਿੰਨੀਆਂ ਫਸਲਾਂ ਹੈ। ਤੇ ਲੀਡਰ ਉੱਠ ਕੇ ਕਹਿੰਦੇ ਪੰਜਾਬ ਨੂੰ MSP ਮਿਲਦੀ ਹੈ। ਅਸੀਂ ਇਹੀ ਪੁੱਛਣਾ ਸੀ ਵੀ ਕਿਹੜੀ ਕਿਹੜੀ ਫਸਲ ਤੇ ਮਿਲਦੀ? ਸਾਨੂੰ ਝੋਨੇ ਤੇ ਦਿੱਤੀ ਹੋਈ ਫਸਲ। ਅਸੀਂ ਝੋਨੇ ਤੇ ਵਿਰੋਧ ਕਰਦੇ ਵੀ ਸਾਨੂੰ ਝੋਨਾ ਨਹੀਂ ਚਾਹੀਦਾ, ਪਰ ਇੱਕ ਮਜਬੂਰੀ ਬਸ ਅਸੀਂ ਆਪਣੇ ਬੱਚੇ ਪਾਲਣੇ, ਸਾਨੂੰ ਲਾਉਣਾ ਪੈਂਦਾ। ਅਸੀਂ ਇਹ ਸਵਾਲ ਕਰਨ ਆਏ ਸੀ, ਪਰ ਇਹ ਸਾਨੂੰ ਗੁੰਡੇ ਦੱਸਦੇ ਆ। ਉਹ ਬਿੱਟੂ ਵਰਗਾ ਦੋ ਕੌੜੀ ਦਾ ਬੰਦਾ ਜਿਹੜਾ ਰਾਤ ਨੂੰ ਪਾਰਟੀ ਹੋਰ ਚ ਸੌਂਦਾ, ਦਿਨ ਚੜ੍ਹਦੇ ਨੂੰ ਹੋਰ ਚ ਸੌਂਦਾ, ਉਹ ਸਾਨੂੰ ਕਹਿੰਦਾ ਅਸੀਂ 4 ਤਰੀਕ ਨੂੰ ਸਬਕ ਸਿਖਾ ਦਾਂਗੇ। ਅਸੀਂ ਪੁੱਛਣ ਆਏ ਸੀ ਵੀ 4 ਤਾਂ ਦੂਰ ਹੈ ਜਾਂ ਅਜੇ 10 12 8 5 6 ਦਿਨ ਪਏ ਆ, ਭਾਈ ਅਸੀਂ ਅੱਜ ਹੀ ਤਿਆਰ ਹੈ, ਕਰ ਸਾਡੇ ਕੋਲ ਕਿਆ ਕਰਦਾ ਤੂੰ।
ਪਰ ਇੱਕ ਗੱਲ ਹੋਰ ਹੈ, MSP ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਹੁਣ congress ਸਰਕਾਰ ਵੀ ਕਾਫੀ ਸਰਗਰਮ ਦਿਖਾਈ ਦੇ ਰਹੀ ਹੈ। ਉਹਨਾਂ ਵੱਲੋਂ ਵੱਡੇ ਵੱਡੇ ਹੋਰਡਿੰਗ ਲਾਏ ਹੋਏ ਆ ਵੀ ਉਹਨਾਂ ਨੂੰ ਪੱਕੀ ਗਰੰਟੀ ਹੈ ਵੀ ਜੇਕਰ ਸਾਡੀ ਸਰਕਾਰ ਬਣਦੀ ਹੈ।
ਦੇਖੋ, ਅਸੀਂ congress ਦੇ ਨੁਮਾਇੰਦੇ ਨੂੰ ਵੀ ਸਵਾਲ ਕਰਦੇ ਹਾਂ ਕਿ 2006 ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਆਈ ਸੀ, ਇਹਨਾਂ ਦਾ ਸੰਸਦ ਮੈਂਬਰ ਸੀ ਉਹ, ਵੀ ਤੁਸੀਂ ਉਸ ਤੋਂ ਲੈ ਕੇ ਉਹ ਨਾ 2000 ਸੌਰੀ 8 ਚ ਆਈ ਸੀ। ਅਸੀਂ congress ਦੇ ਨੁਮਾਇੰਦੇ ਨੂੰ ਵੀ ਸਵਾਲ ਕਰਦੇ ਹਾਂ ਕਿ 2006 ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਆਈ ਸੀ। ਵਿਰੋਧ ਕਰਦੇ bjp ਦਾ ਅਸੀਂ ਵਿਰੋਧ ਤਾਂ ਜ਼ਿਆਦਾ ਕਰਦੇ ਹਾਂ। ਇਹਨਾਂ ਨੂੰ ਅਸੀਂ ਪੁੱਛ ਰਹੇ ਕਿ ਤੁਹਾਡੇ ਰਾਜ ਦੇ ਵਿੱਚ ਸਾਡਾ 750 ਤੁਸੀਂ 2014 ਤੱਕ ਉਹ ਕਿਉਂ ਨਹੀਂ ਲਾਗੂ ਕੀਤੀ ਲੱਗ ਗਿਆ। ਸਾਡੇ ਕਿਸਾਨ ਲਖੀਮਪੁਰ ਖੀਰੀ ਗੱਡੀ ਚੜਾ ਕੇ ਮਾਰ ਦਿੱਤੇ ਗਏ। ਅਸੀਂ ਇਹ bjp ਨਾਲ ਤਾਂ ਸਾਡੀ ਰੰਜਿਸ਼ ਜ਼ਿਆਦਾ ਹੈ, ਇਹ ਸਪਸ਼ਟ ਹੈ।
ਪਰ ਇੱਕ ਗੱਲ ਹੋਰ ਹੈ, ਜਿਵੇਂ ਕਿ bjp ਤੇ ਗੱਲ ਤੁਸੀਂ ਕੀਤੀ ਜਾ ਰਹੀ ਹੈ, ਅੱਜ bjp ਆਪਣੀ ਵੋਟ ਹਾਸਲ ਕਰਨ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋਈ ਹੈ। ਸੋਸ਼ਲ ਮੀਡੀਆ ਲਾ ਲਓ, ਸਾਰੇ ਪਲੇਟਫਾਰਮ ਜਿਹੜੇ ਹੈ ਐਡਵਰਟਾਈਜ਼ਮੈਂਟ ਨਾਲ ਭਰੇ ਹੋਏ ਹੈ।
ਨਹੀਂ ਦੇਖੋ, ਉਹ ਤੁਹਾਨੂੰ ਤੁਹਾਡੇ ਚੈਨਲ ਨੂੰ ਧਮਕੀਆਂ ਮਿਲ ਰਹੀਆਂ ਵੀ ਸਾਡੇ ਖਿਲਾਫ ਖਬਰ ਨਾ ਦਿਖਾਓ। ਦੱਸੋ ਇਹ ਕਿੱਥੇ ਲਿਖਿਆ ਬਈ ਲੋਕਤੰਤਰ ਹੈ? ਜਦੋਂ ਇਹਨਾਂ ਤੇ ਅਸੀਂ ਕੋਈ ਇਹਨਾਂ ਨੂੰ ਸਵਾਲ ਕਰਦੇ ਹਾਂ ਜਾਂ ਇਹਨਾਂ ਤੇ ਹਮਲਾ ਹੋ ਜਾਂਦਾ ਹੈ, ਕਿਉਂਕਿ ਦੇਖੋ ਸਾਰੇ ਬੰਦੇ ਇੱਕੋ ਜਿਹੇ ਹੁੰਦੇ, ਕਈ ਵਾਰ ਗੁੱਸਾ ਆ ਜਾਂਦਾ ਜਦੋਂ bjp ਵਾਲੇ ਗਾਲਾਂ ਕੱਢਦੇ ਤੇ ਸਾਨੂੰ ਵੀ ਗੁੱਸਾ ਆ ਜਾਂਦਾ, ਕਈ ਵੀਰ ਧੱਕਾ ਮੁੱਕੀ ਵੀ ਕਰ ਦਿੰਦੇ। ਜਿਵੇਂ ਹੰਸਰਾਜ ਕਹਿੰਦਾ ਸੀ ਮੇਰੇ ਕੋਲ ਡੰਡੇ ਲੈ ਕੇ ਆ ਗਏ, ਉੱਥੇ ਅਸੀਂ ਪਟਿਆਲੇ ਮੌਜੂਦ ਸੀ ਜਦੋਂ ਹੰਸਰਾਜ ਗਲਤ ਸ਼ਬਦਾਵਲੀ ਵਰਤਿਆ, ਆਪਣੀ ਨਹੀਂ ਦੱਸਣੀ ਮੈਂ ਵੀ ਸ਼ਬਦ, ਜਦੋਂ ਬਾਈ ਜੀ ਤੁਸੀਂ ਕਿਸੇ ਦੇ ਕਰੋੜਾ ਮਾਰੋਗੇ ਤਾਂ ਫਿਰ ਫੁੱਲਾਂ ਦੀ ਵਰਖਾ ਦੀ ਆਸ ਨਾ ਰੱਖੋ ਤੇ ਤੁਹਾਡੇ ਵੱਲ ਵੀ ਰੋੜੇ ਹੀ ਆਉਣੇ। ਸਹੀ ਗੱਲ ਹੈ ਨਾ ਇਹ?
ਸਾਰੀਆਂ ਪਾਰਟੀਆਂ ਦੇ ਤੁਸੀਂ ਇਕੱਠ ਦੇਖ ਰਹੇ ਹੋ, bjp ਦਾ ਵੀ ਇਕੱਠ ਹੈ, congress ਦਾ ਵੀ ਇਕੱਠ ਹੈ, ਅਕਾਲੀਆਂ ਦਾ ਵੀ ਇਕੱਠ ਹੈ, ਕਿਵੇਂ ਦੇਖਦੇ ਹੋ ਵੀ ਜਿਹੜੇ?
ਦੇਖੋ, ਅੱਜ ਜਿਹੜਾ ਇਕੱਠ ਹੈ ਤੁਸੀਂ ਦੇਖਿਆ ਹੋਣਾ, ਮੈਂ ਪਟਿਆਲੇ ਦੀ ਗੱਲ ਕਰ ਲਵਾਂ, ਜਦੋਂ ਪ੍ਰਧਾਨ ਮੰਤਰੀ ਆਏ, ਸਾਬਕਾ ਪ੍ਰਧਾਨ ਮੰਤਰੀ ਆਏ ਮੋਦੀ ਸਾਹਿਬ, ਉੱਥੇ ਸਾਡੇ ਲੋਕ 4-400 ਰੁਪਏ ਦਿਹਾੜੀ ਮੰਗਦੇ ਸੀ ਸ਼ਾਮ ਨੂੰ, ਕਿਉਂਕਿ ਅਸੀਂ ਉੱਥੇ ਗਏ ਹੋਏ ਸੀ ਸਵਾਲ ਕਰਨ ਵਾਸਤੇ, ਸਾਨੂੰ ਪੁਲਿਸ ਨੇ ਡੱਕਿਆ ਹੋਇਆ ਸੀ। ਹੁਣ ਤੁਸੀਂ ਉਸ ਇਕੱਠ ਨੂੰ ਕਿਆ ਕਹੋਗੇ? ਜਦੋਂ ਮੈਂ 400 ਰੁਪਏ ਦਿਹਾੜੀ ਪਰ ਗਿਆ ਏ, ਅਗਲੇ ਨੂੰ ਤਾਂ ਇਹ ਵੀ ਸ਼ਾਇਦ ਮੈਨੂੰ ਕੰਮ ਨੂੰ ਲੈ ਕੇ ਚੱਲੇ, ਮੇਰੇ ਤੇ ਅੱਗੇ ਕੰਮ ਕਰਾਉਣਗੇ, ਪਰ ਇਹ ਕਹਿੰਦੇ ਕੁਰਸੀਆਂ ਤੇ ਬੈਠੋ। ਉਹਨਾਂ ਨੂੰ 4-400 ਰੁਪਇਆ ਦਿੱਤਾ ਨਹੀਂ, ਕਹਿੰਦੇ ਬੈਠੇ ਹੀ ਸੀ। ਕਈਆਂ ਨੂੰ ਕਹਿੰਦੇ ਕਈਆਂ ਨੂੰ ਇਹ ਕਹਿੰਦੇ ਤੁਸੀਂ ਸਹੀ ਟਾਈਮ ਕੁਰਸੀ 'ਤੇ ਨਹੀਂ ਬੈਠੇ, ਇੱਧਰ ਉੱਧਰ ਫਿਰੀ ਗਏ, ਤੈਨੂੰ ਦਿਹਾੜੀ ਨਹੀਂ ਮਿਲਣੀ।
ਅੱਛਾ, ਦੇਖੋ ਜੀ, ਕੰਮ ਕਰਨ ਦੇ ਪੈਸੇ ਤਾਂ ਸੁਣੇ ਆ, ਪਰ ਕੁਰਸੀਆਂ ਤੇ ਬੈਠਣ ਦੇ ਵੀ ਪੈਸੇ ਮਿਲਦੇ ਆ, ਇਹ ਗੱਲ ਸਹੀ ਹੈ, ਕਿਉਂਕਿ ਪਰ ਲੇਕਿਨ ਉਹ ਕੁਰਸੀਆਂ ਤੇ ਨਹੀਂ ਬੈਠੇ, ਉਹਨਾਂ ਦੇ ਪੈਸੇ ਕੱਟ ਲਏ ਗਏ, ਇਹੀ ਗੱਲ।
ਉਹਨਾਂ ਦੇ ਉੱਥੇ ਰੋਂਦੇ ਮੈਂ ਦੇਖੇ। ਸਾਨੂੰ ਇਹ ਵੀਡੀਓ ਬੂਡੀਆਂ ਘੱਟ ਬਣਾਉਣੀਆਂ ਹੁੰਦੀਆਂ, ਨਹੀਂ ਉਹਨਾਂ ਦੀ ਅਸੀਂ ਵੀਡੀਓ ਤੁਹਾਨੂੰ ਦਿਖਾ ਦਿੰਦਾ। ਕਈ ਤੇਰੇ ਵਰਗੇ ਵੀਰ ਜਿਹੜੇ ਉੱਥੇ ਪੱਤਰਕਾਰ ਸੀ, ਉਹਨਾਂ ਨੇ ਬਣਾਈਆਂ, ਉਹ ਚੱਲੀਆਂ। ਅਸੀਂ ਉਹਨਾਂ ਨੂੰ ਪੁੱਛਿਆ ਮੈਂ ਵੀ ਤੁਹਾਡੇ ਪੈਸੇ ਕਾਹਤੇ ਨਹੀਂ ਦਿੱਤੇ? ਕਹਿੰਦਾ ਸਾਨੂੰ ਕਹਿ ਰਹੇ ਆ ਵੀ ਤੁਸੀਂ ਕੁਰਸੀਆਂ ਤੇ ਨਹੀਂ ਬੈਠੇ, ਤੁਸੀਂ ਨਾਅਰੇ ਨਹੀਂ ਮਾਰੇ। ਤੇ ਵਿਚਾਰੇ ਕਹਿੰਦੇ ਵੀ ਯਾਰ ਸਾਨੂੰ ਭੁੱਖ ਲੱਗੀ ਹੋਈ ਸੀ, ਪਾਣੀ ਦਾ ਅਰੇਂਜਮੈਂਟ ਨਹੀਂ ਉੱਥੇ, ਕੋਈ ਰੋਟੀ ਦਾ ਅਰੇਂਜਮੈਂਟ ਨਹੀਂ, ਅਸੀਂ ਦੂਰ ਜਾ ਕੇ ਪਾਣੀ ਪੀਣ ਚਲੇ ਗਏ, ਇੰਨੇ 'ਚ ਸਾਡਾ 4-400 ਰੁਪਇਆ ਇਹਨਾਂ bjp ਵਾਲਿਆਂ ਨੇ ਕੱਟ ਲਿਆ।
ਅੱਛਾ, ਚਲੋ ਹੁਣ ਜਿਹੜਾ ਤੁਹਾਡਾ ਅੱਗੇ ਦਾ ਪ੍ਰੋਗਰਾਮ ਕੀ ਹੈ?
ਦੇਖੋ, ਸਾਡਾ ਇੱਕੋ ਪ੍ਰੋਗਰਾਮ ਹੈ। ਅਸੀਂ ਹਰ ਇੱਕ ਵੀਰ ਨੂੰ ਤੁਹਾਡੇ ਮਾਧਿਅਮ ਨਾਲ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ, ਹਰੇਕ ਪਾਰਟੀ, ਹਰੇਕ ਕੈਂਡੀਡੇਟ ਨੂੰ ਦੇਖ ਕੇ ਵੋਟ ਪਾਓ, ਆਪਣਾ ਭਵਿੱਖ, ਆਪਣੇ ਬੱਚਿਆਂ ਦਾ ਭਵਿੱਖ ਦੇਖ ਕੇ ਵੋਟ ਪਾਓ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਉਂਕਿ ਇਹ ਪਾਰਟੀਆਂ ਦੇ ਵਿੱਚ ਆਉਂਦੇ ਜਾਂਦੇ ਲੀਡਰ ਰਹੇ ਹੈ, ਰਹਿੰਦੇ ਰਹਿਣੇ ਹੈ। ਹੁਣ ਤੁਸੀਂ ਹਿਸਾਬ ਲਾ ਲਓ, ਅੱਜ ਇਸ ਇਹਦੇ ਵਿੱਚ ਹਰੇਕ ਲੀਡਰ ਨੇ ਰਾਤ ਨੂੰ ਪਾਰਟੀ ਬਦਲੀ, ਸਵੇਰੇ ਕਿਸੇ ਹੋਰ ਦਾ ਗਲ 'ਤੇ ਮਰਫਲ ਪਾਇਆ ਵਾ ਹੁੰਦਾ, ਦੂਜੇ ਦਿਨ ਹੋਰ ਦਾ ਹੁੰਦਾ। ਇਸ ਕਰਕੇ ਇਹਨਾਂ ਲੀਡਰਾਂ ਪਿੱਛੇ ਨਾ ਜਾਓ, ਆਪਣਾ ਪਰਖ ਕੇ, ਆਪਣਾ ਬੰਦਾ ਦੇਖ ਕੇ ਉਸ ਨੂੰ ਵੋਟ ਪਾਓ। ਜੇ ਲੋਕਤੰਤਰ ਬਚਾਉਣਾ ਹੈ, ਸੰਵਿਧਾਨ ਬਚਾਉਣਾ ਹੈ ਤੇ ਪੰਜਾਬ ਨੂੰ ਬਚਾਉਣਾ ਹੈ, ਹਿੰਦੁਸਤਾਨ ਨੂੰ ਬਚਾਉਣਾ, ਤਾਂ ਨਹੀਂ ਫਿਰ ਤੁਹਾਡਾ ਬੇੜਾ ਸਾਡਾ ਬੈਠਿਆ ਵਾ, ਇਹ ਗੱਲ ਕੋਈ ਦੋ ਰਾਵਾਂ ਨਹੀਂ ਹੈਗੀ।
Thank you, ਧੰਨਵਾਦ ਜੀ। ਹਾਂਜੀ ਮਹਾਰਾਜ, ਗੱਲ ਸੁਣੋ ਵੀ ਇੱਥੇ ਜਿਹੜਾ ਦਫ਼ਤਰ ਹੈ bjp ਦਾ, ਕੋਈ ਲੀਡਰ ਸ਼ੀਡਰ ਇਹਦੇ ਇੱਥੇ ਕੋਈ ਨਹੀਂ ਹੈਗਾ, ਲੇਕਿਨ ਇਹ ਦਫ਼ਤਰ ਵਾਲੇ ਦਫ਼ਤਰ ਬੰਦ ਕਰਕੇ ਚਲੇ ਗਏ ਤੁਸੀਂ ਕਹਿ ਰਹੇ ਹੋ, ਪਰ ਸਵਾਲ ਜਵਾਬ ਤਾਂ ਲੀਡਰ ਨਾਲ ਹੀ ਕੀਤੇ ਜਾ ਸਕਦੇ ਨਾ।
ਹਾਂਜੀ ਹਾਂਜੀ, ਬਿਲਕੁਲ। ਦੇਖੋ, ਤਾਂ ਹੀ ਅਸੀਂ ਬੈਠੇ ਸੀਗੇ, ਅਸੀਂ ਤਾਂ ਘੇਰ ਕੇ ਬੈਠੇ ਸੀਗੇ ਵੀ ਕੋਈ ਲੀਡਰ ਆਊਗਾ ਤਾਂ ਅਸੀਂ ਸਵਾਲ ਕਰਾਂਗੇ। ਜਦੋਂ ਕੋਈ ਆਇਆ ਨਹੀਂ, ਫਿਰ ਅਸੀਂ ਸਵਾਲ ਕਿਹਨੂੰ ਕਰਨੇ ਸੀਗੇ? ਸੋ ਐਵੇਂ ਇਸੇ ਗੱਲ ਇੱਕ ਮੈਂ ਤੁਹਾਨੂੰ ਹੋਰ ਗੱਲ ਕਰ ਦੇਣੀ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ। ਜਦੋਂ ਇਹ ਸਰਕਾਰ ਜੁਮਲੇ ਵਾਲੀ ਸਰਕਾਰ ਸ਼ੁਰੂ ਹੋਈ, ਕਿੱਥੋਂ? ਮੋਦੀ ਤੋਂ। ਕਿਵੇਂ ਕਾਲਾ ਧਨ ਆਊਗਾ, 15-15 ਲੱਖ ਤੁਹਾਡੇ ਅਕਾਊਂਟ 'ਚ ਆਉਣਗੇ। ਸੋ ਇਸੇ ਚੀਜ਼ ਨੂੰ ਦੇਖਦੇ ਹੋਏ ਅੱਗੇ ਜਿਹੜੇ ਸਰਕਾਰਾਂ ਆ ਰਹੀਆਂ ਨੇ, ਚਾਹੇ ਝਾੜੂ ਸਰਕਾਰ ਲਾ ਲਓ ਤੁਸੀਂ, ਚਾਹੇ congress ਸਰਕਾਰ ਲਾ ਲਓ, ਇਹ ਵੱਡੇ ਵੱਡੇ ਦਾਅਵੇ ਕਰਕੇ ਵੀ ਅਸੀਂ ਤੁਹਾਨੂੰ ਜੀ ਬਿਜਲੀ ਫ੍ਰੀ ਹੋ ਗਈ ਜੀ ਤੁਹਾਡੀ, ਤੁਹਾਨੂੰ ਇੰਨੇ ਇੰਨੇ ਪੈਸੇ ਆਉਣਗੇ, ਤੇ ਹੁਣ ਜਿਵੇਂ ਇਹ ਕਹਿ ਰਹੇ ਨੇ ਨੌਕਰੀਆਂ ਮਿਲਣਗੀਆਂ, ਘਰ ਘਰ ਨੌਕਰੀ ਮਿਲੂਗੀ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ, ਜਿਹੜਾ ਇਹਨਾਂ ਦਾ ਮੈਨੀਫੈਸਟੋ ਹੁੰਦਾ ਏ, ਜੇ ਉਹ 'ਤੇ ਇਹ ਖਰੇ ਨਹੀਂ ਉਤਰਦੇ ਤਾਂ ਇਹਨਾਂ ਤੇ ਵੀ ਪਰਚੇ ਕੀਤੇ ਜਾਣ ਕਿ ਲੋਕਾਂ ਨੂੰ ਤੁਸੀਂ ਬੇਵਕੂਫ ਬਣਾ ਰਹੇ ਹੋ। ਜਿਹੜੀ ਪਬਲਿਕ ਹੈ, ਵੋਟਰ ਹੈ, ਤੁਸੀਂ ਉਹਨਾਂ ਨੂੰ ਬੇਵਕੂਫ ਸਮਝਦੇ ਆ? ਜਦੋਂ ਆਪਣਾ ਲੋਕ ਰਾਜ ਹੈ ਤੁਹਾਡਾ ਉਰੇ, ਇਹਨਾਂ ਤੇ ਵੀ ਪਰਚੇ ਹੋਣੇ ਬਣਦੇ ਨੇ। ਇੱਕ ਹੋਰ ਗੱਲ, ਜਿਹੜੀ ਪ੍ਰਾਪਰਟੀ ਤੁਹਾਨੂੰ ਇਲੈਕਸ਼ਨ ਦੇ ਟਾਈਮ ਦਿਖਾਈ ਗਈ ਹੈ, ਜਦੋਂ ਇਲੈਕਸ਼ਨਾਂ ਖਤਮ ਹੋ ਜਾਂਦੀ, ਨਵੀਂ ਇਲੈਕਸ਼ਨ ਆਉਂਦੀ ਹੈ, ਤਾਂ ਉਹਦੀ ਪ੍ਰਾਪਰਟੀ ਦੀ ਫੇਰ ਦੁਬਾਰਾ ਜਾਂਚ ਕੀਤੀ ਜਾਵੇ ਵੀ ਕਿੰਨੀ ਪ੍ਰਾਪਰਟੀ ਇਹਨਾਂ ਨੇ ਬਣਾਈ ਹੈ 5 ਸਾਲਾਂ ਦੇ ਵਿੱਚ, ਕਿੰਨੀ ਇਹਨਾਂ ਨੇ ਉਰੇ ਲੋਕਾਂ ਨਾਲ ਸੇਵਾ ਕਰਕੇ ਗਵਾਈ ਹੈ। ਜਿਹੜੇ ਕਹਿੰਦੇ ਇਹਨਾਂ ਦੀ ਸੇਵਾ ਕਰਦੇ ਆ, ਸੇਵਾ ਕਰਨ ਦੇ ਵਿੱਚ ਪੈਸੇ ਖਰਚੇ ਜਾਂਦੇ ਨੇ, ਇਕੱਠੇ ਨਹੀਂ ਹੁੰਦੇ।
ਚੰਦੂ ਮਾਜਰਾ ਸਾਹਿਬ ਦੀ ਜਿਹੜੀ ਪ੍ਰਾਪਰਟੀ ਹੈ 19 ਦੇ ਵਿੱਚ ਹੋਰ ਸੀਗੀ, ਅੱਜ ਹੋਰ ਹੈ।
ਬਿਲਕੁਲ ਜੀ, ਬਿਲਕੁਲ। ਉਹੀ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਇਹ ਗੱਲ ਦੀ ਵੀ ਜਿੰਨੇ ਵੀ ਐਮਐਲਏ ਨੇ ਹੁਣ ਤੱਕ, ਸਾਰਿਆਂ ਦੀ ਜਾਂਚ ਕੀਤੀ ਜਾਵੇ ਪੱਧਰ ਤੋਂ। ਜਿਹੜਾ ਇਹ ਕਹਿੰਦੇ ਕਾਲਾ ਧਨ, ਦੇਖੋ ਜੇ ਕੋਈ ਵੀ ਦੇਸ਼ ਅਮੀਰ ਹੋਇਆ ਏ, ਜਿਹੜੇ ਉਹ ਉੱਥੇ ਦੇ ਐਮਐਲਏ ਨੇ, ਐਮਪੀ ਨੇ, ਉਹਨਾਂ ਨੇ ਆਪਣਾ ਸਮਾਂ ਵੀ ਦਿੱਤਾ, ਆਪਣਾ ਪੈਸਾ ਵੀ ਦਿੱਤਾ।
ਤਾਂ ਉਹ ਦੇਸ਼ ਕਾਮਯਾਬ ਨੇ, ਤਾਂ ਉੱਥੇ ਅਸੀਂ ਜਾ ਕੇ ਟੂਰਿਸਟ ਕਰਨ ਜਾਂਦੇ ਹਾਂ। ਪਰ ਸਾਡੇ ਜਿਹੜੇ ਉਰੇ ਲੋਕ MLA ਨੇ, MP ਨੇ, ਇਹ ਤਾਂ ਦਿਨੋਂ ਦਿਨ ਅਮੀਰ ਹੋਈ ਜਾਂਦੇ ਨੇ। ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਉੱਥੇ ਇਹਨਾਂ ਦੀਆਂ ਪ੍ਰਾਪਰਟੀਆਂ ਬਣ ਗਈਆਂ, ਆਸਟ੍ਰੇਲੀਆ ਦੇ ਵਿੱਚ, ਤੇ ਜਿਹੜੇ ਸਾਡੀ ਆਮ ਪਬਲਿਕ ਹੈ, ਲੋਕ ਨੇ, ਉਹ ਵਿਚਾਰੇ ਘਰਾਂ ਤੋਂ ਬੇਘਰ ਹੋਈ ਜਾਂਦੇ ਨੇ ਦਿਨ ਪਰ ਦਿਨ।
ਠੀਕ ਹੈ।
ਇਹ ਜ਼ਰੂਰੀ ਬੇਨਤੀ ਹੈ ਮੇਰੀ, ਇਹਦੀ ਗੌਰ ਕਰਿਓ।
ਇੱਕ ਗੱਲ ਵੀਰ ਨੇ ਕਹੀ, ਬਹੁਤ ਵਧੀਆ ਲੱਗੀ ਮੈਨੂੰ, ਵੀ ਕੈਂਡੀਡੇਟਾਂ ਦੀ ਪ੍ਰਾਪਰਟੀ ਦੀ ਜਾਂਚ ਹੋਣੀ ਚਾਹੀਦੀ। ਜਦੋਂ ਪੰਜਾਬੀ ਸੂਬਾ ਬਣਿਆ 1966 ਚ, 64 ਚ ਸ਼ੁਰੂ ਹੋਇਆ ਅੰਦੋਲਨ, ਮੇਰੇ ਦਾਦਾ ਜੀ ਸਰਦਾਰ ਬਚਨ ਸਿੰਘ ਉਸ ਟਾਈਮ ਅੰਦੋਲਨ ਉਹ ਪੰਜਾਬੀ ਸੂਬੇ ਵਾਸਤੇ ਲੜਾਈ ਲੜਦੇ ਸੀ। ਉਹਨਾਂ ਨੇ ਬੜੀਆਂ ਡਾਂਗਾਂ ਖਾਧੀਆਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਪਰ ਸਾਡਾ ਉਹ ਅੰਦੋਲਨ 'ਚ ਰਹੇ ਤੇ ਗਾਹਾਂ ਮੈਂ ਉਹਨਾਂ ਦਾ ਪੋਤਾ ਹੈ, ਫਿਰ ਅੰਦੋਲਨਾਂ ਦੇ ਵਿੱਚ ਪਿਆ ਵਾ ਹੈ। ਸਾਡੀ ਜਾਇਦਾਦ ਘਟ ਕੇ ਕਿੱਥੇ ਪਹੁੰਚ ਗਈ? ਸਾਡੇ ਤੇ ਕਰਜ਼ਾ ਵੀ ਹੈ, ਸਾਡੀ ਜ਼ਮੀਨ ਜਾਇਦਾਦ ਵੀ ਵਿਕੀ, ਸਾਡੀਆਂ ਵਿਕਦੀਆਂ ਜਾ ਰਹੀਆਂ, ਤੇ ਪ੍ਰਕਾਸ਼ ਸਿੰਘ ਬਾਦਲ ਅਰਬਾਪਤੀ ਕਿਵੇਂ ਬਣ ਗਿਆ?
ਤੁਹਾਡੇ ਜ਼ਮੀਨਾਂ ਵਿਕਦੀਆਂ ਜਾ ਰਹੀਆਂ।
ਸਵਾਲ ਇਹ ਵੀ ਉੱਠਦਾ ਹੈ। ਇਹ ਬਿਲਕੁਲ ਇਹਦੇ ਜਾਂਚ ਹੋਣੀ ਚਾਹੀਦੀ ਹੈ ਵੀ ਜਿਹੜਾ ਅੰਦੋਲਨ ਲੜੂਗਾ, ਅੰਦੋਲਨਕਾਰੀ ਹੋਊਗਾ, ਉਹ ਤੇ ਕਰਜ਼ਾ ਵੀ ਹੋਊਗਾ ਤੇ ਉਹਦੀ ਜ਼ਮੀਨ ਵੀ ਵਿਕੂਗੀ। ਸਾਡੀ ਵਿਕੀ ਹੈ, ਕਿਉਂਕਿ 13 ਮਹੀਨੇ ਅਸੀਂ ਉੱਥੇ ਬੈਠੇ ਰਹੇ, ਆਖਿਰ 2-2.5 ਲੱਖ ਰੁਪਏ ਕਰਜ਼ਾ ਚੜ੍ਹ ਗਿਆ। ਦੇਣਾ ਤਾਂ ਹੈ ਸੀ ਨਾ ਲੋਕਾਂ ਦਾ। ਹੁਣ ਇਹ ਤਾਂ ਹੈ ਨਹੀਂ ਵੀ ਪੈਸੇ ਦੱਬ ਲਈਏ, ਜਿਹਤੋਂ ਜਿਹਤੋਂ ਲੈ ਲੈ ਕੇ ਅਸੀਂ ਉੱਥੇ ਬੈਠੇ ਮੰਗਾਈ ਗਏ, ਘਰ ਤੋਂ ਬੈਠੇ ਆੜ੍ਹਤੀ ਤੋਂ, ਉਹਦੇ ਤਾਰਨੇ ਤਾਂ ਹੈ ਹੀ ਸੀ ਨਾ। ਪਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਅੰਦੋਲਨ ਲੜਿਆ ਪੰਜਾਬੀ ਸੂਬੇ ਵਾਸਤੇ, ਉਹਨਾਂ ਦੀ ਇੰਨੀ ਪ੍ਰਾਪਰਟੀ ਕਿਵੇਂ ਵੱਧ ਗਈ?
ਪਰ ਚਲੋ ਸਵਾਲ ਤਾਂ ਤੁਹਾਡੇ ਲੀਡਰਾਂ ਦੇ ਵੀ ਉੱਠੀ ਜਾ ਰਹੇ ਆ, ਇਹ ਤਾਂ ਚਲੋ ਉੱਠਣੇ ਹੀ ਰਹਿਣੇ ਆ, ਕਿਉਂਕਿ ਹਰ ਇੱਕ ਆਦਮੀ ਕਹਿ ਰਿਹਾ ਵੀ ਉਧਰ ਸੀਜ਼ਨ ਸੀਗਾ ਕਣਕ ਦਾ, ਸਾਰੇ ਕਿਸਾਨ ਜਿਹੜੇ ਉੱਥੇ ਬੈਠੇ ਸੀ ਉਹ ਆਪਣੀ ਕਣਕਾਂ ਛੱਡ ਕੇ ਕਿਉਂ ਬੈਠੇ ਸੀ, ਇਹ ਵੀ ਗੱਲ ਸੀਗੀ।
ਨਹੀਂ ਦੇਖੋ, ਕਣਕਾਂ ਫਿਰ ਉਹ ਸਾਡਾ ਹੋਰ ਵੀਰ ਚੱਕ ਰਿਹਾ ਸੀ। ਜਿਹੜਾ ਅਸੀਂ ਜੇ ਉੱਥੇ ਅੰਦੋਲਨ ਲੜੂਗੇ, ਦੇਖੋ ਇਹ ਵੀ ਹੈ, ਹੁਣ ਜਿੱਕਣਾ ਉਹ ਕਈ ਕਹਿੰਦੇ ਨੇ ਵੀ ਉੱਥੇ ਤੁਹਾਡੇ ਉਹ ਘਟ ਗਈ, ਬੰਦੇ ਘਟ ਗਏ ਉੱਥੇ, ਇਹੀ ਆ ਗਿਆ ਨਾ। ਅਸੀਂ ਆਪਣੀ ਕਣਕ ਵੀ ਚੱਕਣੀ ਹੈ, ਝੋਨਾ ਵੀ ਲਾਉਣਾ ਹੈ, ਪਰ ਜਿਹੜੇ ਸਾਡੇ ਪਿੰਡ ਚੋਂ ਜਿੱਕਣਾ ਮੈਂ ਬੈਠਾ ਉੱਥੇ ਬੈਠਾ ਲੜਾਈ ਲੜਦਾ, ਵੀਰ ਬੈਠਾ, ਹੋਰ ਬੈਠੇ ਆ, ਜਿਹੜੇ ਉਹਨਾਂ ਦੇ ਪਿੰਡ ਦੇ ਵਿੱਚ ਦੂਜੇ ਹੁੰਦੇ ਆ, ਉਹਨਾਂ ਦਾ ਕੰਮ ਕਾਰ ਕਰਦੇ ਆ। ਪਰ ਠੀਕ ਹੈ, ਜਦੋਂ ਉੱਥੇ ਦੂਜਾ ਵੀਰ ਕੰਮ ਕਰਦਾ, ਉਨੀ ਉਪਜ ਨਹੀਂ ਕੱਢ ਸਕਦਾ, ਉਹ ਫਰਕ ਪੈ ਜਾਂਦਾ, ਤਾਂ ਕਰਕੇ ਇਹ ਕਰਜ਼ੇ ਚੜ੍ਹਦੇ ਆ।
ਠੀਕ ਹੈ।
ਅਸੀਂ ਉਹਨਾਂ ਦੀ
ਜਿਹੜਾ ਤੁਸੀਂ ਗੱਲ ਕਹੀ ਹੈ ਕਿਸਾਨ ਲੀਡਰਾਂ ਦੀ ਵੀ ਕਿਸਾਨ ਲੀਡਰ ਵੀ ਖਾ ਕੇ, ਬਿਲਕੁਲ ਸਹੀ ਤੁਹਾਡੀ ਗੱਲ, ਇਸ ਤੇ ਮੈਂ ਮੁੱਕਰਦਾ ਨਹੀਂ। ਉਸ ਅੰਦੋਲਨ ਦੇ ਵਿੱਚ ਸਾਡੇ ਲੀਡਰ ਜੇ ਧੋਖਾ ਨਾ ਦਿੰਦੇ, ਚਾਹੇ ਅੱਜ ਬੇਸ਼ੱਕ ਬੜ੍ਹਕਾਂ ਮਾਰੀਏ ਅਸੀਂ, ਜਿਹੜੇ ਜਿਹੜੇ ਲੀਡਰ ਭੱਜੇ ਆ ਉੱਥੋਂ।
ਮੈਂ ਤਾਂ ਇਹ ਕਹਿੰਦਾ ਵੀ ਮੀਡੀਆ ਵਾਲਿਆਂ ਨੂੰ ਵੀ ਜਿਹੜੇ ਜਿਹੜੇ ਲੀਡਰਾਂ ਦੇ ਘਰ-ਬਾਰ ਸਾਰੇ ਦਿਖਾਉਣੇ ਚਾਹੀਦੇ ਆ।
ਹਾਂ ਬਿਲਕੁਲ ਜੀ, ਬਿਲਕੁਲ। ਇਹ ਮੀਡੀਆ ਮੀਡੀਆ ਦਾ ਵੀ ਥੋੜ੍ਹਾ ਜਿਹਾ ਫਰਜ਼ ਬਣਦਾ, ਪਰ ਅੱਜ ਤੁਹਾਡੇ ਵਰਗੇ ਪੰਜ ਸੱਤ ਚੈਨਲ ਛੱਡ ਕੇ ਬੱਗਾ ਸਾਹਿਬ, ਬਾਕੀ ਚੈਨਲਾਂ ਦੀ ਵੀ ਪ੍ਰਾਪਰਟੀ ਦੇਖ ਲਓ ਤੁਸੀਂ।
ਅੱਜ ਤੱਕ ਉਹਨਾਂ ਦੀ ਵੀ ਜਾਂਚ ਹੋਵੇ।
ਉਹ ਜਿਹੜੀ ਬੈਠੀ ਆਜ ਤੱਕ ਵਾਲੀ, ਉਸ ਟਾਈਮ 2014 'ਚ ਉਹਦੀ ਪ੍ਰਾਪਰਟੀ ਕਿਆ ਸੀ? ਤੁਸੀਂ ਨਹੀਂ ਫੋਰਚੂਨਰ 'ਚ ਘੁੰਮਣ ਲੱਗ ਗਏ? ਤੁਸੀਂ ਕਿਉਂ ਨਹੀਂ ਘੁੰਮੇ? ਕਿਉਂਕਿ ਤੁਸੀਂ ਹੱਕ ਸੱਚ ਦੀ ਖਬਰ ਦਿਖਾਈ। ਉਹ ਦਿਖਾ ਰਹੀ ਹੈ ਇੱਕੋ ਗੱਲ, ਮੁਸਲਮਾਨ ਹਿੰਦੂ, ਮੁਸਲਮਾਨ ਹਿੰਦੂ। ਜਦ ਤੁਸੀਂ ਇਹ ਚੀਜ਼ਾਂ ਸਰਕਾਰ ਦੇ ਕਹਿਣ ਤੇ ਦਿਖਾਉਣੀ ਹੈ, ਤੁਹਾਡੀ ਪ੍ਰਾਪਰਟੀ ਆਟੋਮੈਟਿਕ ਵਧਣੀ ਹੈ।
ਜੀ, thank you. ਬਿਲਕੁਲ ਜੀ, ਇਹ ਜਿਹੜੇ ਅੱਜ ਕਿਸਾਨਾਂ ਵੱਲੋਂ ਜਿਹੜਾ ਜਦੋਂ ਵੀ ਕੋਈ ਲੀਡਰ ਆਉਂਦਾ, ਉਹਨਾਂ ਦੇ ਨਾਲ ਸਵਾਲ ਜਵਾਬ ਕਰਨ ਵਾਸਤੇ ਤਿਆਰ ਬਰ ਤਿਆਰ ਹੈ। ਦੇਖਦੇ ਹਾਂ ਹੁਣ ਕਿਹੜਾ ਲੀਡਰ ਇਹਨਾਂ ਦੇ ਨਾਲ ਟੱਕਰ ਦਾ ਸਵਾਲ ਜਵਾਬ ਕਰਦਾ।